ਗੱਡੀ ਦੇ ਏਅਰ ਬੈਗ ਨੇ ਜਿਹੜੇ, ਆਹ ਦੇਖੋ, ਇਸ ਤਰ੍ਹਾਂ ਦੇ ਨਾਲ ਏਅਰ ਬੈਗ ਨੇ ਜਿਹੜੇ, ਦੇਖ ਸਕਦੇ ਹੋ ਦੋਸਤੋ, ਏਅਰ ਬੈਗ ਖੁੱਲ ਗਏ ਸੀਗੇ ਪਰ ਜਾਨ ਨਹੀਂ ਬਚ ਸਕੀ। ਏਅਰ ਬੈਗ ਜ਼ਰੂਰ ਖੁੱਲ ਗਏ, ਦੋ ਏਅਰ ਬੈਗ ਖੁੱਲ ਗਏ ਸੀ। ਨੌਜਵਾਨ ਅਠਾਈ ਤੀਹ ਸਾਲ ਦਾ ਨੌਜਵਾਨ ਸੀਗਾ, ਜੋ ਕਿ ਭੂਆ ਦੇ ਮੁੰਡੇ ਦੇ ਵਿਆਹ ਤੋਂ ਜਾਗੋ ਤੋਂ ਵਾਪਸ ਆ ਰਿਹਾ ਸੀਗਾ। ਆ ਦੇਖੋ, ਏਅਰ ਬੈਗ ਖੁੱਲ ਗਏ ਸੀ ਪਰ ਜਾਨ ਨਹੀਂ ਜਿਹੜੀ ਬਚੀ ਨਹੀਂ। ਮੇਰੇ ਸਤਿ ਸ੍ਰੀ ਅਕਾਲ ਦੋਸਤੋ, ਜੋ ਆ ਐਕਸੀਡੈਂਟ ਹੋਇਆ ਹੈ, ਸਵੇਰੇ ਵੀ ਵੀਡੀਓ ਪਾਈ ਸੀ, ਖਬਰ ਲਾਈ ਸੀ, ਪਰ ਹੁਣ ਸਾਨੂੰ ਪੂਰੀ ਜੋ ਜਾਣਕਾਰੀ ਮਿਲੀ ਹੈ, ਇਹ ਨੌਜਵਾਨ ਬਾਈ ਲਾਡੀ ਅਠਾਈ ਤੀਹ ਸਾਲ ਦਾ ਅੰਮ੍ਰਿਤਧਾਰੀ ਨੌਜਵਾਨ ਦੱਸਿਆ ਜਾ ਰਿਹਾ ਹੈ, ਖੜਿਆਲੀ ਕੋਠੇ ਆਲਾ ਸਿੰਘ ਵਾਲੇ, ਭੂਆ ਦੇ ਮੁੰਡੇ ਦੇ ਵਿਆਹ 'ਚੋਂ ਰਾਤ ਜਾਗੋ ਤੋਂ ਵਾਪਸ ਆ ਰਿਹਾ ਸੀ, ਜਿੱਥੇ ਕਿ ਆ ਐਕਸੀਡੈਂਟ ਨੇ ਜਾਨ ਲੈ ਲਈ। ਤੇ ਬਰਾਤ ਸਰਦਾਰ ਪੈਲਸ ਛਾਜਲੀ ਦੇ ਵਿੱਚ ਬਰਾਤ ਨੇ ਆਉਣਾ ਸੀਗਾ ਲਦਾਲ ਪਿੰਡ ਤੋਂ, ਤੇ ਜਿੱਥੇ ਇੱਕ ਮੌਤ ਹੋ ਗਈ, ਦੂਜਾ ਜ਼ਖਮੀ ਪਟਿਆਲੇ ਇਲਾਜ ਹੈ। ਤੇ ਉੱਥੇ ਦੋ ਵਿਆਹ ਨੇ ਜਿਹੜੇ, ਉੱਥੇ ਵੀ ਸੋਗ ਦੀ ਲਹਿਰ ਹੋ ਗਈ ਵਿਆਹਾਂ 'ਚ। ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਹਾਨੂੰ ਇਹ ਐਕਸੀਡੈਂਟ ਵਾਲੀ ਮੈਂ ਪਹਿਲਾਂ ਖਬਰ ਪਾਈ ਸੀ ਸਵੇਰੇ, ਇਹਦੇ ਵਿੱਚ ਜੋ ਜਾਣਕਾਰੀ ਸਾਹਮਣੇ ਆਈ ਹੈਗੀ, ਇਹ ਮੁੰਡਾ ਤੀਹ ਸਾਲ ਦਾ ਅੰਮ੍ਰਿਤਧਾਰੀ ਮੁੰਡੇ ਦੀ ਮੌਤ ਹੋਈ ਹੈਗੀ। ਤੀਹ ਸਾਲ ਦਾ ਸੀਗਾ ਇਹ, ਖੜਿਆਲੀ ਕੋਠਿਆਂ ਦਾ, ਖੜਿਆਲੀ ਕੋਠਿਆਂ ਦਾ ਸੀਗਾ। ਤੇ ਆਹ ਵੈਨ ਹੈ, ਉਹ ਗੱਡੀ ਖੜੀ ਹੈ, ਉਹਨੂੰ ਪਾਸ ਕਰਦੀ ਸੀ, ਉਹ ਸਾਹਮਣੇ ਖੜੀ ਹੈਗੀ ਜਿਹੜੀ, ਜਾਨੀ ਕਿ ਸਿੱਧੀ ਆ ਕੇ ਇਹ ਇੱਧਰੋਂ ਲਹਿਰੇ ਕਣੀ ਆ ਰਹੀ ਸੀ, ਇਹ ਚ ਵੱਜੀ। ਇਹ ਮੁੰਡਾ ਲਾਡੀ ਨਾਂ ਦਾ ਖੜਿਆਲੀ ਕੋਠਿਆਂ ਦਾ ਮੁੰਡਾ ਸੀ ਇਹ। ਇਸ ਨੂੰ ਹੋਰ ਦੱਸਦੀ, ਇਹ ਆਪਦੀ ਭੂਆ ਦੇ ਵਿਆਹ ਦੇ ਵਿੱਚ, ਭੂਆ ਦੇ ਮੁੰਡੇ ਦੇ ਵਿਆਹ 'ਚ, ਸੌਰੀ, ਭੂਆ ਦੇ ਮੁੰਡੇ ਦੇ ਵਿਆਹ ਦੇ ਵਿੱਚ ਯਾਨੀ ਕਿ ਇਹਨੇ ਰਾਤ ਉਸ ਤੋਂ ਆਇਆ ਸੀਗਾ, ਜਿਹੜੀ ਰਾਤ ਨੂੰ ਯਾਨੀ ਕਿ ਪ੍ਰੋਗਰਾਮ ਹੁੰਦਾ ਹੁੰਦਾ ਹੈਗਾ, ਉੱਥੋਂ ਆਇਆ ਸੀਗਾ। ਉੱਥੇ ਯਾਨੀ ਕਿ ਐਕਸੀਡੈਂਟ 'ਚ ਜਿਹੜੀ ਹੈਗੀ ਆ ਉਹਦੀ ਮੌਤ ਹੋ ਗਈ। ਭੂਆ ਦੇ ਮੁੰਡੇ ਦੇ ਵਿਆਹ 'ਚ ਜਾਣਾ ਸੀਗਾ ਇਹਨੇ ਲਦਾਲ, ਲਦਾਲ ਪਿੰਡ ਦੇ ਵਿੱਚ ਭੂਆ ਦੇ ਮੁੰਡੇ ਦੇ ਵਿਆਹ 'ਚ ਜਾਣਾ ਸੀਗਾ, ਜਿੱਥੇ ਐਕਸੀਡੈਂਟ ਨਾਲ ਬਾਈ ਦੀ ਲਾਡੀ ਦੀ ਤੀਹ ਸਾਲ ਦੀ ਲਗਭਗ ਉਮਰ, ਅਠਾਈ ਤੀਹ ਸਾਲ ਦੀ ਮੌਤ ਹੋ ਗਈ। ਤੇ ਇੱਕ ਨਾਲ ਹੋਰ ਸੀ, ਉਹ ਪਟਿਆਲੇ ਜੇਰੇ ਇਲਾਜ ਹੈ, ਉਹਨੂੰ ਪਟਿਆਲੇ ਦਾਖਲ ਕੀਤਾ ਗਿਆ ਹੈਗਾ। ਤੇ ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਛਾਜਲੀ ਤੋਂ ਜਦੋਂ ਛਾਜਲੇ ਨੂੰ ਜਾਂਦੇ ਆ, ਤੇ ਅੱਜ ਬਰਾਤਾਂ ਸੀਆਂ ਦੋਏ ਪਰਿਵਾਰਾਂ ਦੀਆਂ ਸਰਦਾਰ ਪੈਲਸ ਛਾਜਲੀ ਦੇ ਵਿੱਚ, ਸਰਦਾਰ ਪੈਲਸ ਬੁੱਕ ਕਰਿਆ ਹੋਇਆ ਸੀਗਾ। ਤੇ ਹਜੇ ਵੀ ਦੇਖ ਕੇ ਲੰਘਣ ਵਾਲਾ ਕੰਮ ਆ। ਦੇਖੋ ਜੀ, ਇੱਕ ਵੱਡਾ ਐਕਸੀਡੈਂਟ ਹੋਇਆ ਹੈ, ਨੌਜਵਾਨ ਦੀ ਮੌਤ ਹੋਈ ਹੈ, ਜੋ ਕਿ ਵਿਆਹ 'ਚ ਜਾਗੋ, ਵਿਆਹ ਦੇ ਉੱਤੇ ਜੋ ਜਾਗੋ ਮਨਾਉਂਦੇ ਨੇ, ਇੱਕ ਵਜੇ ਵਾਪਸ ਆਇਆ ਸੀਗਾ ਭੂਆ ਦੇ ਮੁੰਡੇ ਦੇ ਵਿਆਹ ਦੀ ਜਾਗੋ ਮਨਾ ਕੇ। ਦੂਆ ਪਰਿਵਾਰ ਸੁਣਨ ਚ ਆਇਆ ਵੀ ਅੜਕਬਾਸ ਤੋਂ ਸੀਗਾ ਲੜਕੀ ਵਾਲਾ ਪਰਿਵਾਰ। ਦੇਖ ਸਕਦੇ ਹੋ ਵੀ ਜਿੱਥੇ ਇੱਕ ਜਾਨ ਚਲੀ ਗਈ, ਇੱਕ ਜ਼ਖਮੀ ਹੋ ਗਿਆ, ਤੇ ਦੂਸਰੇ ਪਾਸੇ ਵਿਆਹਾਂ ਦੇ ਵਿੱਚ ਵੀ ਇੱਕ ਵੱਡੀ ਭੰਗਣਾ ਪੈ ਗਈ ਜੇ ਕਹਿ ਦਈਏ। ਵਿਆਹ ਜਿੱਥੇ ਖੁਸ਼ੀਆਂ ਨਾਲ ਅੱਜ ਮਨਾਏ ਜਾਣਾ ਸੀਗਾ, ਉਹ ਵਿਆਹਾਂ ਦੇ ਵਿੱਚ ਦੋਵੇਂ ਪਰਿਵਾਰਾਂ ਦੇ ਸੋਗ ਦੀ ਲਹਿਰ ਜਿਹੜੀ ਫੈਲ ਗਈ, ਜੋ ਕਿ ਮਾਮੇ ਦਾ ਮੁੰਡਾ ਹੋ ਗਿਆ ਜਿਹਦਾ ਵਿਆਹ ਵਾਲਾ ਸੀ, ਉਹਦੇ ਮਾਮੇ ਦੇ ਮੁੰਡੇ ਦੀ ਮੌਤ ਹੋਈ ਹੈ। ਇਹ ਭੂਆ ਮਾਮਿਆਂ ਦੇ ਆਪਸ ਦੇ ਵਿੱਚ ਇਹ ਤਸਵੀਰਾਂ ਨੇ, ਫੋਟੋ ਵੀ ਲਾਵਾਂਗੇ, ਉਹਦੀ ਬਾਈ ਦੀ ਫੋਟੋ ਵੀ ਮੰਗਾਈ ਹੈਗੀ। ਤੇ ਪਹਿਲਾਂ ਖਬਰ ਅਧੂਰੀ ਰਹਿ ਗਈ ਸੀ, ਪਤਾ ਨਹੀਂ ਸੀ ਵੀ ਕੌਣ ਸੀ, ਕਿਵੇਂ ਸੀ ਗੱਲਬਾਤ। ਪਿੰਡ ਦਾ ਪਤਾ ਲੱਗ ਗਿਆ ਸੀ ਵੀ ਖੜਿਆਲੀ ਪਿੰਡ ਤੋਂ ਹੈ, ਖੜਿਆਲੀ ਕੋਠੇ, ਖੜਿਆਲੀ ਆਲਾ ਸਿੰਘ ਵਾਲੇ, ਖੜਿਆਲ ਆਲਾ ਸਿੰਘ ਵਾਲੇ ਕੋਠੇ, ਉਹ ਪਿੰਡ ਤੋਂ ਹੈ ਬਾਈ ਲਾਡੀ ਬਾਈ, ਉਮਰ ਤੀਹ ਸਾਲ, ਜਿਹਦੀ ਮੌਤ ਹੋਈ ਹੈਗੀ। ਦੇਖ ਸਕਦੇ ਹੋ ਤਸਵੀਰਾਂ। ਤੇ ਆਹ ਗੱਡੀ ਹੈ ਜੀ, ਤੇ ਉਹਨੂੰ ਪਾਸ ਕਰ ਰਹੀ ਸੀ। ਕਿਵੇਂ ਕਰ ਰਹੀ ਸੀ ਤੁਹਾਨੂੰ ਪੂਰੀ ਗੱਲਬਾਤ ਦੱਸਾਂਗੇ। ਇਹ ਇੱਧਰੋਂ ਆ ਰਹੀ ਸੀ, ਉਹ ਉੱਧਰ ਜਾ ਰਹੀ ਸੀ ਤੇ ਲਾਈਟਾਂ ਪੈ ਗਈਆਂ ਕੁਛ ਇਹਦੇ ਪਰਲੇ ਪਾਸੇ ਜੇ ਵੱਜਿਆ ਹੋਇਆ ਫਿਰ ਉਹ ਫਿਰ ਕਲੀਅਰ ਹੈ ਵੀ ਉਹ ਰਿਟ 'ਚ ਖੜੀ ਹੈ, ਉਹਨੂੰ ਪਾਸ ਕਰਦੀ ਸੀ। ਦੇਖਦੇ ਆਪਾਂ ਆਹ ਪਾਸੇ ਵੀ ਹੈਗੀ ਹੈ ਲੱਗੀ ਹੋਈ, ਕਿਉਂਕਿ ਰਿਟ 'ਚ ਆ ਜਿਹੜੀ ਇੱਕ ਪਾਸੇ ਘਿਸਰੀ ਹੋਈ ਹੈ। ਹੂੰ ਤੇ ਇਹ ਪਾਸਾ ਸਾਫ਼ ਹੈ ਗੱਡੀ ਦਾ, ਦੇਖ ਸਕਦੇ ਹੋ ਵੀ ਇੱਥੇ ਆ ਕੇ ਗੱਡੀ ਰੁਕ ਗਈ ਇਹ। ਪਰ ਜੇ ਉਹ 'ਚ ਵਿੱਚ ਲੱਗੀ ਹੁੰਦੀ ਤਾਂ ਉਹ ਘਿਸਰਦੀ ਕੁਛ ਨਾ ਕੁਛ। ਹੁਣ ਇਹ ਗੱਲ ਸਮਝ ਤੋਂ ਬਾਹਰ ਹੈ ਵੀ ਇੱਧਰਲੇ ਪਾਸੇ ਕੋਈ ਝਰੀਟ ਨਹੀਂ ਹੈਗੀ ਤੇ ਉਹ ਗੱਡੀ ਦਾ ਵਿੱਚ ਕੀ ਦਾਖਲ ਸੀਗਾ, ਇਹ ਸਮਝ ਤੋਂ ਬਾਹਰ ਹੈ ਗੱਲ। ਆਹ ਦੇਖੋ ਜੀ, ਇਹ ਗੱਡੀ ਹੈ ਜਿਹੜੀ ਇਹ ਮੂਹਰੋਂ ਮੂਹਰੋਂ ਸਿੱਧੀ ਇੱਕ ਪਾਸਾ ਵੱਜਿਆ ਗੱਡੀ ਦਾ। ਆਹ ਤਸਵੀਰਾਂ ਨੇ ਜੀ, ਫੋਟੋ ਵੀ ਲਾਵਾਂਗੇ ਨੌ'ਜ'ਵਾ'ਨ ਦੀ। ਤੇ ਇੱਥੇ ਸਵਿਫਟ ਕਾਰ ਆਹ ਪਾਸੇ ਵੱਜੀ ਆ ਕੇ। ਅੱਛਾ, ਸੋਫੀ ਬੰਦਾ ਸੀ, ਆਪਾਂ ਕਹਿੰਦੇ ਵੀ ਰਾਤ ਨੂੰ ਸ਼ਰਾਬੀ ਜਾਂ ਹੋਰ। ਅੱਛਾ, ਸਕੂਲ ਵੈਨ ਵੀ ਰਾਤ ਨੂੰ ਇੱਕ ਵਜੇ ਪਤਾ ਨਹੀਂ ਵੀ ਕਿੱਧਰੋਂ ਕਿੱਧਰ ਜਾ ਰਹੀ ਸੀ, ਇਹਦਾ ਵੀ ਹਜੇ ਸਮਝ ਤੋਂ ਬਾਹਰ ਗੱਲ ਹੈ ਵੀ ਸਕੂਲ ਵੈਨ ਰਾਤ ਨੂੰ ਇੱਕ ਵਜੇ ਕਿੱਥੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ। ਜਾਂ ਇਹ ਵੀ ਭਾਈ ਕੋਈ ਬਰਾਤ 'ਚ ਜਾਂ ਕਿਤੇ ਗਈ ਹੋਵੇ, ਉਹ ਵੱਖਰੀ ਗੱਲ ਹੈ, ਕਿਸੇ ਸਿਸਟਮ ਹੋਰ ਬਣਿਆ ਹੋਵੇ। ਤੇ ਤੇਜ਼ ਗੱਡੀਆਂ ਬਹੁਤ ਜ਼ਿਆਦਾ ਤੇਜ਼ ਨੇ। ਆਹ ਜਗ੍ਹਾ ਤੇ ਸੀ, ਫਿਰ ਇੱਧਰ ਕਰੀਆ ਰਸਤਾ ਖੋਲ੍ਹਿਆ। ਤੇ ਇਸ ਤਰ੍ਹਾਂ ਦੇ ਨਾਲ ਇੱਕ ਨੌ'ਜ'ਵਾ'ਨ ਦੀ ਹੈ ਜਿਹੜੀ ਮੌਤ ਹੋ ਗਈ, ਜੋ ਕਿ ਵਿਆਹ ਦੇ ਵਿੱਚ ਗਿਆ ਸੀਗਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਜੋੜਾ ਵੀ ਨੌ'ਜ'ਵਾ'ਨ ਦਾ ਵਿੱਚੇ ਪਿਆ ਜੀ, ਜੋੜਾ ਵੀ ਨੌ'ਜ'ਵਾ'ਨ ਦਾ ਵਿੱਚ ਪਿਆ ਹੈਗਾ। ਇਹ ਤਸਵੀਰਾਂ ਨੇ ਜੀ। ਏਅਰ ਬੈਗ ਵੀ ਖੁੱਲ੍ਹਿਆ ਜੀ, ਦੇਖ ਸਕਦੇ ਹੋ। ਏਅਰ ਬੈਗ ਹੈ ਜਿਹੜਾ ਉਹ ਵੀ ਖੁੱਲ੍ਹਿਆ, ਪਰਲਾ ਏਅਰ ਬੈਗ ਵੀ ਖੁੱਲ੍ਹਿਆ ਹੋਇਆ ਜੀ। ਤਸਵੀਰਾਂ ਨੇ ਜੇ ਇਹ ਪ- ਪੂਰੀ ਗੱਡੀ ਜ਼ਬਰਦਸਤ ਲੱਗੀ ਹੋਈ ਹੈ ਜੀ। ਆ ਦੇਖੋ ਏਅਰ ਬੈਗ ਨੇ ਜਿਹੜੇ, ਦੋ ਏਅਰ ਬੈਗ ਖੁੱਲ੍ਹੇ ਹੋਏ ਨੇ ਗੱਡੀ ਦੇ, ਗੱਡੀ ਦੇ ਏਅਰ ਬੈਗ ਨੇ ਜਿਹੜੇ, ਆਹ ਦੇਖੋ ਇਸ ਤਰ੍ਹਾਂ ਦੇ ਨਾਲ ਏਅਰ ਬੈਗ ਨੇ ਜਿਹੜੇ ਨਿਕਲੇ ਹੋਏ ਨੇ ਵਿੱਚੋਂ। ਜਾਗੋ ਤੋਂ ਆ ਰਿਹਾ ਸੀਗਾ, ਦੇਖ ਸਕਦੇ ਹੋ ਵੀ ਵਿਆਹ ਦੇ ਵਿੱਚੋਂ ਅੱਜ ਸਰਦਾਰ ਪੈਲਸ ਦੇ ਵਿੱਚ ਬਰਾਤ ਜਾਣੀ ਸੀਗੀ ਲਦਾਲ ਪਿੰਡ ਤੋਂ।
ਤਸਵੀਰਾਂ ਦੇਖ ਸਕਦੇ ਹੋ, ਬਾਈ ਆਪਦੀ ਭੂਆ ਦੇ ਮੁੰਡੇ ਦੇ ਵਿਆਹ ਚੋਂ ਜਾਗੋ ਤੋਂ ਬਾਅਦ ਵਾਪਸ ਆ ਰਿਹਾ ਸੀ ਰਾਤ ਇੱਕ ਵਜੇ। ਰਾਤ ਇੱਕ ਵਜੇ ਆਹ ਬੱਸ ਦੇ ਨਾਲ ਟਕਰਾਅ ਹੋਇਆ ਹੈ ਤੇ ਜਿਹਦੇ ਨਾਲ ਖੜਿਆਲ ਕੋਠਿਆਂ ਦੇ ਨੌ'ਜ'ਵਾਨ ਲਗਭਗ ਅਠਾਈ ਤੀਹ ਸਾਲ ਦੇ ਦੀ ਮੌਤ ਹੋ ਗਈ। ਬਹੁਤ ਦੁੱਖ ਦਾ ਸਮਾਚਾਰ ਹੈ। ਦੇਖ ਕੇ ਚਲਾਇਆ ਕਰੋ ਯਾਰ ਗੱਡੀਆਂ, ਜ਼ਿੰਦਗੀ ਇੱਕ ਵਾਰੀ ਹੀ ਆਉਂਦੀ ਹੈ, ਦੁਬਾਰੇ ਦੁਬਾਰੇ ਨਹੀਂ ਆਉਂਦੀ। ਤੇਜ਼ੀ ਬਹੁਤ ਜ਼ਿਆਦਾ ਅੱਜ ਕੱਲ੍ਹ, ਜਿਹੜੀ ਤੇਜ਼ੀ ਇੰਨੀ ਜ਼ਿਆਦਾ ਚੱਲ ਰਹੀ ਹੈ। ਸਾਈਡ ਤੇ ਕਰ ਲਓ ਬਾਈ। ਉਹ ਕਹਿੰਦਾ ਮੈਂ ਪਹਿਲਾਂ ਲੰਘ ਜਾ, ਉਹ ਕਹਿੰਦਾ ਮੈਂ ਪਹਿਲਾਂ ਲੰਘ ਜਾ, ਉਹ ਕਹਿੰਦਾ ਮੈਂ ਪਹਿਲਾਂ ਲੰਘ ਜਾ। ਇੰਨੀ ਤੇਜ਼ੀ, ਪਤਾ ਨਹੀਂ ਕਿੱਥੇ ਜਾਣਗੇ, ਕੀ ਕਰਾਂਗੇ ਅਸੀਂ। ਇਹ ਤਾਂ ਹੁਣ ਪਤਾ ਨਹੀਂ ਕਿਵੇਂ ਹੋਇਆ, ਵੱਖਰੀ ਗੱਲ ਹੈ, ਵੈਸੇ ਕਹਿਣ ਦੀ ਗੱਲ ਹੈ ਵੀ ਤੇਜ਼ੀ ਨਾ ਕਰਿਆ ਕਰੋ। ਹੁਣ ਆਹ ਲਾਈਟਾਂ ਪਈਆਂ ਨੇ, ਕੀ ਹੋਇਆ ਵਿੱਚ ਉਹਦਾ ਵੀ ਯੋਗਦਾਨ ਹੈ ਗੱਡੀ ਦਾ, ਉਹ ਵੀ ਵਿੱਚ ਹੈ ਇਹਦੇ, ਜਿਹੜੀ ਉਹ ਖੜੀ ਹੈ ਉਹਦੇ ਵੀ ਵੱਜੀਆਂ ਹੋਈਆਂ ਨੇ ਘਰੀਟਾਂ।